ਸਤਿ ਸ਼੍ਰੀ ਅਕਾਲ ਜੀ। ਕੁਛ ਕੁ ਭੈਣਾਂ ਦੇ ਕਮੈਂਟ ਸੀ ਕਿ ਰੋਜ਼ ਦਾ ਫਲਾਵਰ ਬਣਾਉਣਾ ਦੱਸੋ ਸਾਨੂੰ ਕਿਵੇਂ ਬਣੂਗਾ ਦੁਬਾਰਾ। ਜਿਹੜਾ ਆਪਾਂ bullian rose ਬਣਾਇਆ ਸੀ ਸੇਮ ਸੂਟ 'ਤੇ, ਮੈਂ ਤੁਹਾਨੂੰ ਦੱਸਿਆ ਸੀ ਵੀ ਸਿਤਾਰੇ ਕਿਵੇਂ ਲਾਉਣੇ ਆ। ਉੱਥੇ ਜਿਹੜਾ bullian rose ਨਾਲ ਫਲਾਵਰ ਬਣਾਇਆ ਹੋਇਆ ਸੀਗਾ ਅਤੇ ਉਹੀ ਆਪਾਂ ਦੁਬਾਰਾ ਦੱਸਾਂਗੇ ਤੁਹਾਨੂੰ ਵੀ ਕਿਵੇਂ ਬਣੂਗਾ। ਵੀਡੀਓ ਨੂੰ ਧਿਆਨ ਨਾਲ ਦੇਖਿਓ ਜੀ ਅਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀਡੀਓ, ਫੇਰ ਹੀ ਪਤਾ ਲੱਗੂਗਾ ਵੀ ਕਿਵੇਂ ਬਣਨਾ ਕਿਵੇਂ ਨਹੀਂ ਬਣਨਾ। ਅੱਧ 'ਚ ਵੀਡੀਓ ਤੁਸੀਂ ਛੱਡ ਦਿੰਦੇ ਹੋ, ਫਿਰ ਉਹ ਉਨੀ ਡਿਟੇਲ 'ਚ ਸਮਝ ਨਹੀਂ ਆਉਂਦੀ ਜੀ। ਇਹਨੂੰ ਥੋੜ੍ਹਾ ਜਿਹਾ ਕੱਸ ਲਓ। ਅਤੇ ਵੀਡੀਓ ਨੂੰ ਜੇ ਵੀਡੀਓ ਵਧੀਆ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਕਿਵੇਂ ਲੱਗੀ, ਅਤੇ ਅੱਗੇ ਦਾ ਵੀ ਦੱਸ ਦਿਆ ਕਰੋ ਵੀ ਤੁਹਾਨੂੰ ਮਤਲਬ ਕੀ ਹੋਰ ਅਗਲੀ ਵੀਡੀਓ 'ਚ ਕੀ ਦੱਸਿਆ ਜਾਵੇ। ਠੀਕ ਹੈ ਜੀ, ਆਪਣੇ ਹਿਸਾਬ ਨਾਲ ਮੈਨੂੰ ਵੀਡੀਓ ਦੇ ਨੀਚੇ ਕਮੈਂਟ ਕਰਕੇ ਦੱਸ ਦਿਆ ਕਰੋ। ਐਵੇਂ ਜਿੱਥੋਂ ਜਿਹੜੀ ਸੂਈ ਕੱਢੀ ਆ ਇੰਨੀ ਕੁ ਜਗ੍ਹਾ ਵਿੱਚ ਦੀ ਪਹਿਲਾਂ ਤਾਂ ਆਪਾਂ ਦੋ ਐਵੇਂ ਕਰਕੇ ਡੰਡੀਆਂ ਲਾਉਣੀਆਂ ਨੇ। ਠੀਕ ਹੈ ਜੀ, ਉੱਥੇ ਹੀ ਕੱਢਣੀ ਆ ਸੂਈ ਦੁਬਾਰਾ। ਫਿਰ ਇੰਨੀ ਕੁ ਡਿਸਟੈਂਸ ਆਪਾਂ ਕਵਰ ਕਰਨੀ ਆ ਅਤੇ ਉਹਦੇ ਆਪਾਂ ਐਵੇਂ ਬਲ ਖਵਾਉਣੇ ਆ। ਇਹ ਪੰਜ ਛੇ ਬਲਾਂ ਨਾਲ ਕੰਪਲੀਟ ਹੋ ਜਾਂਦਾ ਜੀ। ਅਤੇ ਬਲ ਜਿਹੜੇ ਨੇ ਉਹ ਜ਼ਿਆਦਾ ਟਾਈਟ ਵੀ ਨਹੀਂ ਖਵਾਉਣੇ ਹੈਗੇ ਵੀ ਸੂਈ ਆਸਾਨੀ ਨਾਲ ਨਿਕਲ ਜੇ, ਇੰਨਾ ਕੁ ਉਹ ਰੱਖਣਾ। ਆਹ ਦੇਖੋ ਜੀ, ਐਵੇਂ ਬਣ ਜੂ। ਇਹ ਬੁਲੀਅਨ ਸਟਿਚ ਆ। ਇੱਕ ਵੀਡੀਓ 'ਚ ਮੈਂ ਤੁਹਾਨੂੰ ਡਿਟੇਲ 'ਚ ਦੱਸਿਆ ਵੀ ਹੋਇਆਗਾ ਸੇਮ ਫਲਾਵਰ ਬਣਾ ਕੇ। ਸੇਮ ਫੇਰ ਉਸੇ ਤਰ੍ਹਾਂ ਪੰਜ ਵਲਿਆਂ ਨਾਲ। ਹੁਣ ਕੀ ਕਰਨਾ ਆਪਾਂ, ਇੱਥੋਂ ਇੰਨਾ ਕੁ ਇਹ ਚੀਜ਼ ਕਵਰ ਕਰਨੀ ਆ। ਹੁਣ ਆਪਾਂ ਇੱਥੋਂ ਸੂਈ ਅੰਦਰ ਲੈ ਕੇ ਜਾਵਾਂਗੇ, ਇੱਥੇ ਜੇ ਕੱਢ ਲਵਾਂਗੇ। ਠੀਕ ਹੈ, ਹੁਣ ਇੱਧਰਲੀ ਸਾਈਡ ਤੋਂ ਫੇਰ ਜਿੱਥੋਂ ਆਪਾਂ ਪਹਿਲਾਂ ਕੱਢੀ ਸੀ ਉਸੇ ਜਗ੍ਹਾ 'ਤੇ ਹੁਣ ਆਪਾਂ ਇੰਨੀ ਚੀਜ਼ ਕਵਰ ਕਰਨੀ ਆ, ਇੰਨੀ ਡਿਸਟੈਂਸ, ਓਨੇ ਕੁ ਬਲ ਖਵਾ ਲਾਂਗੇ, ਮਤਲਬ ਅੱਠ ਤੋਂ ਦਸ ਦੇ ਵਿੱਚ ਵਿੱਚ। ਹੁਣ ਫੇਰ ਹੁਣ ਇੱਥੋਂ ਲੈ ਕੇ ਇਹਦੇ ਮਤਲਬ ਜਿਹੜੀ ਆਪਾਂ ਇਹ ਪਾਈ ਆ ਇਹਦੇ ਅੱਧ ਜੇ ਚੋਂ ਇੱਥੋਂ ਲੈ ਕੇ ਇੱਥੋਂ ਤੱਕ।
ਹੁਣ ਫਿਰ ਇਹਦੇ ਅੱਧ ਜਿਹੇ 'ਚ ਬਸ ਇੱਕ ਵਾਰ ਬਣਾਉਣ ਦੀ ਜਾਂਚ ਜੀ ਆ ਜੇ ਨਾ, ਫਿਰ ਬਹੁਤ ਸੌਖਾ ਜੀ ਇਹ ਬਣਾਉਣਾ। ਜਦੋਂ ਤੁਹਾਨੂੰ ਐਂ ਜਿਹਾ ਲੱਗੇ ਨਾ ਪੁੱਠੇ ਜਿਹੇ ਵਲ ਖਵਾਉਣੇ ਔਖੇ ਜਿਹੇ ਲੱਗਦੇ ਆ, ਤਾਂ ਤੁਸੀਂ ਕੀ ਕਰਿਆ ਕਰੋ, ਜਿੱਥੋਂ ਤੱਕ ਬਣਾਉਣਾ ਹੁੰਦਾ ਉੱਥੇ ਜੇ ਸੂਈ ਕੱਢ ਲਿਆ ਕਰੋ। ਜਿਵੇਂ ਇੱਥੇ ਕੱਢ ਲਈ, ਹੁਣ ਇਹਦੇ ਅੱਧ ਤੱਕ ਕਰਨਾ ਹੁੰਦਾ ਨਾ ਆਪਾਂ, ਇਹਦੇ ਅੱਧ 'ਚ ਜਾ ਕੇ ਉੱਥੇ ਹੀ ਕੱਢ ਲਓ। ਲਓ ਜੀ, ਬਸ ਹੁਣ ਤੁਸੀਂ ਦੇਖ ਕੇ ਜੇ ਵੀ ਕਿੱਡਾ ਕੁ ਬਣਾਉਣਾ ਉਸ ਹਿਸਾਬ ਨਾਲ ਉਹ ਪਾਈ ਚੱਲੋ ਅੱਗੇ ਫੁੱਲ ਦੇ ਵਲ ਜੇ ਵੀ ਕਿੰਨੀਆਂ ਕੁ ਪੰਖੀਆਂ ਵਾਲਾ ਬਣਾਉਣਾ ਅੱਗੇ, ਜਿੰਨਾ ਕੁ ਚੌੜਾ ਵੱਡਾ ਬਣਾਉਣਾ।
ਠੀਕ ਹੈ ਜੀ, ਇਹ ਆਪਣੇ ਕੋਲੇ ਬਣ ਗਿਆ bullian rose। ਇਸੇ ਤਰ੍ਹਾਂ ਹੀ ਆਪਾਂ ਜਿਹੜੇ ਆ ਸਾਰੇ ਨੇ ਇਹ ਪਾ ਲਾਂਗੇ, ਫਿਰ ਬਾਅਦ 'ਚ ਇੱਥੇ ਸਿੱਪੀ ਨਾਲ ਇੱਥੇ ਇਹਨੂੰ ਫਿਨਿਸ਼ਿੰਗ ਦੇ ਦਾਂਗੇ। ਜਦੋਂ ਪੂਰਾ ਸੂਟ ਕੰਪਲੀਟ ਹੋ ਗਿਆ ਮੈਂ ਵੀਡੀਓ ਪਾ ਦੂੰਗੀ ਜੀ, ਉਦੋਂ ਸ਼ਾਰਟ ਚੈੱਕ ਕਰ ਲਿਓ। ਅਤੇ ਜਿਹਨੂੰ ਹਾਲੇ ਵੀ ਕੋਈ ਨਹੀਂ ਮਤਲਬ ਸਮਝ ਆਇਆ, ਕੋਈ ਡਾਊਟ ਆ ਤਾਂ ਉਹ ਕਮੈਂਟ ਕਰ ਦਿਓ ਮੈਨੂੰ। ਅਤੇ ਮੇਰੀ Instagram I D stitch and style by Sukh ਨੂੰ ਜਾ ਕੇ ਫੋਲੋ ਕਰ ਲਿਓ, ਉੱਥੇ ਮੈਸੇਜ ਕਰ ਦਿਓ ਜਿਹਨੂੰ ਕੋਈ ਵੀ ਡਾਊਟ ਹੋਇਆ। ਇਸੇ ਤਰ੍ਹਾਂ ਹੀ ਆਪਾਂ ਇਹਨਾਂ ਦੇ ਦੋ ਇੱਥੇ ਪੱਤੀਆਂ ਲਾਉਣੀਆਂ ਨੇ, ਇੱਕ ਆਪਾਂ ਪੱਤੀ ਇੱਥੇ ਲਾ ਦਾਂਗੇ, ਇੱਕ ਇੱਧਰ ਲਾਉਣੀ ਆ। ਇਹ ਸਾਰਾ ਡਿਜ਼ਾਈਨ ਹੀ ਐਵੇਂ ਪਊਗਾ ਸੂਟ 'ਤੇ। ਤੁਸੀਂ ਨਿਸ਼ਾਨੀ ਲਾ ਕੇ ਵੀ ਲਾ ਸਕਦੇ ਹੋ, ਮੈਂ ਅੰਦਾਜ਼ੇ ਜਿਹੇ ਨਾਲ ਪਾ ਰਹੀ ਹਾਂ ਪੱਤੀਆਂ ਵੀ ਜਿੱਡੀਆਂ ਜਿੱਡੀਆਂ ਕੁ ਮੈਨੂੰ ਚਾਹੀਦੀਆਂ ਨੇ। ਪੱਤੀਆਂ ਦਾ ਮੈਂ ਦੱਸਿਆ ਹੋਇਆ ਵੀਡੀਓ ਦੇ ਵਿੱਚ ਇੱਕ ਚ ਡਿਟੇਲ 'ਚ ਵੀ ਕਿਵੇਂ ਪਾਉਣੀਆਂ, ਤਿੰਨ ਤਰ੍ਹਾਂ ਦੀਆਂ ਪੱਤੀਆਂ ਜਿਹੜੀਆਂ ਮੋਸਟ ਟਰੈਂਡਿੰਗ ਚੱਲਦੀਆਂ ਨੇਗੀਆਂ ਹਰੇਕ ਸੂਟ ਦੇ ਵਿੱਚ। ਜ਼ਿਆਦਾਤਰ ਇਹ ਵਾਲੀ ਪੱਤੀ ਚੱਲਦੀ ਹੈ ਜੀ, ਜਿਹੜੀ ਮੈਂ ਹੁਣ ਪਾ ਰਹੀ ਹਾਂ। ਜਿਹੜੇ ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਆ ਜੀ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਕਮੈਂਟ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ 'ਤੇ।
ਠੀਕ ਹੈ ਜੀ, ਇਹ ਆਪਣੀਆਂ ਬਣ ਗਈਆਂ ਪੱਤੀਆਂ। ਸਾਰੇ ਆਪਣੇ ਹੀ ਐਵੇਂ ਪੈ ਜਾਊਗਾ ਇਹ ਡਿਜ਼ਾਈਨ ਤੇ ਇੱਥੇ ਲੱਗ ਜਾਣਗੇ ਸਿਤਾਰੇ, ਫਰੈਂਚ ਨਾਰੇ ਫਰੈਂਚ ਨੋਟ ਦੇ ਨਾਲ ਉਹਨੂੰ ਫਿਨਿਸ਼ਿੰਗ ਦੇ ਦਾਂਗੇ। ਇਸ ਤਰ੍ਹਾਂ ਜੀ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਊਗਾ। ਜਦੋਂ ਕੰਪਲੀਟ ਹੋ ਗਿਆ, ਮੈਂ ਸ਼ਾਰਟ ਦੇ ਵਿੱਚ ਵੀਡੀਓ ਅਪਲੋਡ ਕਰ ਦੂੰਗੀ, ਤੁਸੀਂ ਜਾ ਕੇ ਚੈੱਕ ਕਰ ਲਿਓ ਜੀ। ਓਕੇ ਜੀ, thank you so much.